ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਅਸੀਂ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਜਨਮ ਬਾਰੇ ਜਾਣੀਏ। ਜੱਸਾ ਸਿੰਘ ਜੀ ਦੇ ਪਿਤਾ ਜੀ ਦਾ ਨਾਮ ਬਦਰ ਸਿੰਘ ਜੀ ਅਤੇ ਮਾਤਾ ਜੀ ਦਾ ਨਾਮ ਬੀਬੀ ਜੀਵਨ ਕੌਰ ਸੀ। ਜੱਸਾ ਸਿੰਘ ਦੇ ਨਾਨਕੇ ਹੱਲੋਵਾਲੀਏ ਪਰਿਵਾਰ ਦੇ ਪੰਥਕ ਸੇਵਾ ਵਿੱਚ ਜੁਟੇ ਹੋਣ ਕਰਕੇ ਇਹਨਾਂ ਦੀ ਮਾਤਾ ਬੀਬੀ ਜੀਵਨ ਕੌਰ ਵੀ ਗੁਰਮਤਿ ਵਿੱਚ ਪਰਪੱਕ ਇਸਤਰੀ ਸੀ। ਬੇਅੰਤ ਬਾਣੀ ਕੰਠ ਹੋਣ ਦੇ ਬਾਵਜੂਦ ਵੀ ਬੀਬੀ ਜੀ ਬਾਣੀ ਦੀ ਪੋਥੀ ਗਾਤਰੇ ਪਾਏ ਖਜ਼ਾਨੇ ਵਿੱਚ ਸਦਾ ਨਾਲ ਰੱਖਦੇ ਸਨ। ਕਮਾਲ ਦਾ ਕੀਰਤਨ ਕਰਨ ਦੀ ਦਾਤ ਸਤਿਗੁਰਾਂ ਨੇ ਬੀਬੀ ਜੀ ਨੂੰ ਬਖਸ਼ੀ ਹੋਈ ਸੀ। ਪੁਰਾਤਨ ਸਿੰਘਣੀਆਂ ਦੇ ਜੀਵਨ ਦੇ ਦਰਸ਼ਨ ਕਰਨੇ ਹੋਣ ਤਾਂ ਮਾਤਾ ਜੀ ਦਾ ਜੀਵਨ ਇੱਕ ਮਿਸਾਲ ਹੈ। ਹੁਣ ਮਾਂ ਦੇ ਜੀਵਨ ਦਾ ਪ੍ਰਭਾਵ ਤਾਂ ਬਾਲ ਤੇ ਪੈਣਾ ਹੀ ਸੀ। ਇੱਥੇ ਇੱਕ ਸਾਖੀ ਦੱਸਣਯੋਗ ਹੋਰ ਵੀ ਹੈ ਕਿ ਵਿਆਹ ਤੋਂ ਕਾਫੀ ਚਿਰ ਮਗਰੋਂ ਤੀਕ ਭਾਈ ਬਦਰ ਸਿੰਘ ਜੀ ਦੇ ਘਰ ਕੋਈ ਸੰਤਾਨ ਪੈਦਾ ਨਹੀਂ ਸੀ ਹੋਈ। ਭਾਈ ਬਦਰ ਸਿੰਘ ਜੀ ਬੀਬੀ ਜੀ ਨੂੰ ਲੈ ਕੇ ਕਲਗੀਧਰ ਪਿਤਾ ਜੀ ਦੇ ਕੋਲ ਗਏ। ਮਨ ਵਿੱਚ ਆਇਆ ਸੀ ਕਿ ਪਾਤਸ਼ਾਹ ਤੋਂ ਜਾ ਕੇ ਸੰਤਾਨ ਦੀ ਮੰਗ ਕਰਨਗੇ, ਪਰ ਕਲਗੀਧਰ ਪਿਤਾ ਜੀ ਦੇ ਦਰਸ਼ਨ ਕਰਕੇ ਕਦ ਕਿਸੇ ਦੇ ਮਨ ਵਿੱਚ ਕੁਝ ਹੋਰ ਮੰਗਣ ਦਾ ਫੁਰਨਾ ਆ ਸਕਦਾ ਸੀ? ਬਿਨਾਂ ਕੁਝ ਬੋਲੇ ਸਤਿਗੁਰੂ ਦੇ ਹਜ਼ੂਰ ਟਿਕਟਿਕੀ ਲਾ ਕੇ ਮਹਾਰਾਜ ਦੇ ਨੂਰਾਨੀ ਚਿਹਰੇ ਵੱਲ ਤੱਕਦੇ ਰਹੇ। ਪਰ ਸਿੱਖ ਨਾ ਮੰਗੇ ਤਾਂ ਕੀ ਪਾਤਸ਼ਾਹ ਨੂੰ ਪਤਾ ਨਹੀਂ ਲੱਗੇਗਾ ਕਿ ਸਿੱਖ ਦੀ ਕੀ ਲੋਚਾ ਹੈ? ਜਾਣੀ ਜਾਣ ਸਤਿਗੁਰੂ ਜੀ ਇਸ ਗੁਰਸਿੱਖ ਜੋੜੇ ਕੋਲ ਆਏ ਤੇ ਬੋਲੇ, ਅਕਾਲ ਪੁਰਖ ਜੀ ਦੀ ਆਰਾਧਨਾ ਕਰੋ, ਗੁਰੂ ਨਾਨਕ ਜੀ ਨੂੰ ਮਨ ਵਿੱਚ ਵਸਾ ਕੇ ਰੱਖੋ, ਸਾਧ ਸੰਗਤ ਦੇ ਚਰਨ ਪਰਸਦੇ ਰਹੋ, ਗੁਰੂ ਸਦਾ ਨਾਲ ਹੈ, ਤੁਹਾਡਾ ਬਾਲ ਗੁਰੂ ਕਾ ਲਾਲ ਹੋਏਗਾ। ਧੰਨ ਹੋ ਗਏ ਸਤਿਗੁਰੂ। ਦੋਹਾਂ ਨੇ ਕਲਗੀਧਰ ਪਿਤਾ ਜੀ ਦੇ ਚਰਨ ਸਪਰਸ਼ ਕੀਤੇ। ਮੇਰਾ ਪੁੱਤਰ ਗੁਰੂ ਕਾ ਲਾਲ ਹੋਏਗਾ। ਵਾਪਸ ਮੁੜਦੇ ਹੋਏ ਮਾਤਾ ਜੀ ਰਾਹ ਵਿੱਚ ਕਈ ਵਾਰ ਖੁਸ਼ੀ ਵਿੱਚ ਖੀਵੇ ਹੁੰਦੇ ਬੋਲੇ, ਧੰਨ ਭਾਗ ਨੇ ਸਾਡੇ ਕਿ ਸਤਿਗੁਰਾਂ ਨੇ ਐਸੀ ਅਸੀਸ ਝੋਲੀ ਸਾਡੀ ਪਾਈ। ਸਮਾਂ ਬੀਤਿਆ, ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਮਗਰੋਂ ਪੰਥ ਉੱਪਰ ਕਹਿਰਾਂ ਦੇ ਦਿਨ ਆਏ, ਪਰ ਸਿਦਕਵਾਨਾਂ ਨੂੰ ਕੌਣ ਡੁਲਾ ਸਕਦਾ ਹੈ? ਸ਼ਹੀਦ ਹੋ ਗਏ ਸਿੰਘ ਪੰਥ ਸੇਵਾ ਹਿੱਤ ਮੁੜਨ ਜਨਮ ਲੈਣ ਲਈ ਮਾਵਾਂ ਦੀਆਂ ਕੁੱਖਾਂ ਟੋਲਦੇ ਫਿਰ ਰਹੇ ਸਨ। ਐਸੇ ਹੀ ਕਿਸੇ ਸਿੰਘ ਨੇ ਭਾਈ ਬਦਰ ਸਿੰਘ ਜੀ ਦੇ ਘਰੋਂ ਬੀਬੀ ਜੀ ਦੀ ਕੁੱਖ ਨੂੰ ਚੁਣਿਆ ਤੇ ਗੁਰੂ ਕੇ ਲਾਲ ਜੱਸਾ ਸਿੰਘ ਦਾ ਜਨਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।